ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਪ੍ਰਮਾਤਮਾ। ਤੇ ਅੱਜ ਆਪਾਂ ਤੁਹਾਡੇ ਨਾਲ ਕਰਦੇ ਹਾਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਆਪਾਂ ਨੂੰ ਕਾਫੀ ਹੱਦ ਤੱਕ ਸੁੱਖ ਦਿੰਦੀਆਂ ਨੇ। ਇਹ ਮੇਰਾ ਤਜਰਬਾ ਜੀ, ਮੈਂ ਕਿਸੇ ਦੀ ਸੁਣੀ ਸੁਣਾਈ ਗੱਲ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ ਹੁੰਦੀ, ਇਹ ਮੇਰਾ ਆਪ ਦਾ ਤਜਰਬਾ ਹੁੰਦਾ। ਹੁਣ ਅਸੀਂ ਕੱਪੜੇ ਤੋਂ ਵਿਹਲੇ ਹੋਏ। ਦੀਪੂ, ਆਹ ਕੰਨ 'ਚ ਈਅਰਫੋਨ ਜਿਹਾ ਲਾਈ ਬੈਠੀ ਆ ਮੈਂ, ਇਹਦੇ ਨਾਲ ਆਵਾਜ਼ ਆਊਗੀ? ਆਹ ਕੰਨ ਜੇ 'ਚ।
ਇੱਕ ਵਾਰੀ ਚੈੱਕ ਕਰ ਲਓ।
ਚੱਕ ਨਹੀਂ ਹੁੰਦਾ ਭਰਾਵਾ, ਹੁਣ ਆਊਗੀ ਮੇਰੇ ਹਿਸਾਬ ਨਾਲ ਤਾਂ। ਬਣਾ ਲਾ ਵੀਡੀਓ ਹੈਂ? ਐ ਕਰ ਦੀਪੂ, ਇਹਨੂੰ ਡੱਬੀ 'ਚ ਪਾ ਦੇ, ਆਪਣੇ ਆਪ ਹੀ ਫਿਰ ਮੇਰੀ ਆਵਾਜ਼ ਉਹ ਹੋਣ ਲੱਗ ਜੂ। ਜਦੋਂ ਆਪਾਂ ਜਹਾਜ਼ ਤੇ ਲਾ ਦਿੰਦੇ ਆ ਉਦੋਂ। ਲੈ ਮੈਂ ਬਲੂਟੁੱਥ ਕੱਟ ਦੀ ਦੀਪੂ, ਇਹਨੂੰ ਰੱਖੀ ਬੇਟੇ।
ਡੱਬੀ ਤੇਰੇ ਕੋਲ ਹੀ ਹੈ ਇੱਥੇ?
ਨਹੀਂ, ਡੱਬੀ ਤੇਰੇ ਵਾਲੇ ਕਮਰੇ 'ਚ ਆ। ਤੇ ਵੀ ਛੋਟੀਆਂ ਛੋਟੀਆਂ ਗੱਲਾਂ ਨਾ ਆਪਾਂ ਨੂੰ ਬਹੁਤ ਸੁੱਖ ਦਿੰਦੀਆਂ। ਹੁਣ ਜਿਵੇਂ ਅੱਜ ਮੈਂ ਸਾਰਾ ਦਿਨ ਕੱਪੜਾ ਵੇਚਿਆ ਹਨਾ, ਰਲ ਮਿਲ ਕੇ ਘਰ ਚੱਲਦੇ ਆ ਜੀ, ਰਲ ਮਿਲ ਕੇ ਆਪਣੇ ਘਰੇ ਬਰਕਤਾਂ ਪੈਂਦੀਆਂ, ਵਾਹਿਗੁਰੂ ਪਾਉਂਦਾ ਹੈ।
ਕਰਤੀ ਮੰਮੀ ਜੀ?
ਹਾਂ, ਕਰਤੀ। ਤੇ ਦੀਪੂ ਨੂੰ ਇਸ ਗੱਲ ਦਾ ਪਤਾ ਹੈ ਵੀ ਮੇਰੀ ਮੰਮੀ ਬਹੁਤ ਬਿਮਾਰੀਆਂ ਨਾਲ ਲੜ ਕੇ ਮਾੜੀ ਮੋਟੀ ਆਪਦਾ ਇਰਦ ਗਿਰਦ ਸਾਂਭਣ ਜੋਗਰੀ ਹੋਈ ਹੈ ਤੇ ਬਹੁਤ ਮਿਹਨਤ ਕਰਦੀ ਹੈ, ਵੀ ਸਾਰਾ ਦਿਨ ਮੰਮਾ ਕੱਪੜੇ ਵੇਚਦੇ ਆ। ਹੁਣ ਮੈਂ ਦੀਪੂ ਨੂੰ ਕਿਹਾ ਵੀ ਮੇਰਾ ਪੇਟ ਸਹੀ ਨਹੀਂ ਹੈਗਾ, ਵੀ ਕੁਛ ਨਾ ਕੁਛ ਬੇਟਾਈਮ ਰੋਟੀ ਖਾਧੀ ਜਾਂਦੀ ਹੈ, ਤਾਂ ਉਹ ਮੈਨੂੰ, ਆਹ ਦੇਖੋ, ਮੇਰੇ ਲਈ ਪੋਹਾ ਬਣਾ ਰਿਹਾ, ਨਾਲੇ ਆਪਣੇ ਲਈ। ਕਹਿੰਦਾ ਮੰਮੀ ਖਾਸੀਆਂ ਸਬਜ਼ੀਆਂ ਪਾ ਕੇ ਮੈਂ ਪੋਹਾ ਬਣਾਉਣਾ, ਕਿਉਂਕਿ ਜਦੋਂ ਸਾਥੋਂ ਖਾਣਾ ਨਹੀਂ ਬਣਦਾ ਤੇ ਫਿਰ ਦੀਪੂ ਜਾਂ ਤਾਂ ਚੌਲ ਬਣਾਉਂਦਾ ਹੁੰਦਾ ਸਬਜ਼ੀਆਂ ਪਾ ਕੇ ਜਾਂ ਖਾਣਾ। ਇਹਦਾ ਭਾਵ ਇਹ ਹੈ ਵੀ ਆਪਣੇ ਜਿਹੜੇ ਹੁਣ ਮੰਨ ਲਓ ਅਸੀਂ ਚਾਹੁੰਦੇ ਤਾਂ ਅਸੀਂ ਬਾਹਰੋਂ ਰੋਟੀ ਮੰਗਾਉਂਦੇ ਹਨਾ, ਨਾਲੇ ਤਾਂ 150-200 ਦੀ ਰੋਟੀ ਮੰਗਾਉਂਦੇ, ਨਾਲੇ ਉਹਦੇ ਵਿੱਚ ਵੀ ਉਹ ਗੱਲਬਾਤ ਹੁੰਦੀ ਨਹੀਂ ਜਿਹੜੀ ਕਿ ਆਪਣੇ ਘਰ ਵਾਲੇ ਸਮਾਨ 'ਚ ਹੁੰਦੀ ਆ, ਉਹ ਤਾਂ ਮਜਬੂਰੀ ਤੇ ਹੁੰਦੀ ਆ ਹਨਾ। ਤੇ ਦੀਪੂ ਆਪ ਹੀ ਸਮਝ ਲੈਂਦਾ, ਇਹਨੂੰ ਪਤਾ ਹੁੰਦਾ ਵੀ ਮੰਮੀ ਅੱਜ ਥੱਕੀ ਪਈ ਆ, ਇਹ ਤੋਂ ਨਹੀਂ ਕੁਛ ਹੋਣਾ। ਜਦੋਂ ਤੁਸੀਂ ਆਪਣਾ ਘਰ ਰਲ ਕੇ ਚਲਾਉਂਦੇ ਹੋ ਹਨਾ, ਸਾਰੇ ਫੈਮਿਲੀ ਦੇ ਮੈਂਬਰ ਇਹ ਸੋਚਣ ਲੱਗ ਜਾਂਦੇ ਹੋ ਵੀ ਅਸੀਂ ਲੁਕਣਾ ਨਹੀਂ, ਅਸੀਂ ਮਿਹਨਤ ਕਰਨੀ ਆ, ਕੰਮ ਕਰਨਾ, ਇੱਕ ਦੂਜੇ ਦਾ ਸਾਥ ਦੇਣਾ, ਤਾਂ ਮੈਂ ਕਹਿੰਦੀ ਹਾਂ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਕੈਨੇਡਾ ਇੱਥੇ ਹੀ ਹੈ ਤੁਹਾਡੀ ਵੀਰੇ, ਮੈਥੋਂ ਲਿਖਾ ਲਓ, ਕੈਨੇਡਾ ਇੱਥੇ ਹੀ ਹੈ। ਬਟ ਕਰਨਾ ਤੁਹਾਨੂੰ ਕੰਮ ਪਊ, ਮਿਹਨਤ ਕਰਨੀ ਪਊ। ਹੁਣ ਤੁਹਾਨੂੰ ਮੇਰੇ ਸ਼ਕਲ ਤੋਂ ਪਤਾ ਲੱਗ ਰਿਹਾ ਵੀ ਮੈਂ ਬਹੁਤ ਥੱਕੀ ਹੋਈ ਹਾਂ, ਇਸੇ ਕਰਕੇ ਹੀ ਵਿਚਾਰਾ ਦੀਪੂ ਰਸੋਈ 'ਚ ਵੜਿਆ ਫਿਰਦਾ। ਤੇ ਦੇਖਿਆ ਜਾਵੇ ਤਾਂ ਉਹ ਵੀ ਸਾਰਾ ਦਿਨ ਜੂਨੀ ਵਿੱਚ, ਜੂਨੀ ਬਹੁਤ ਵੱਡੀ ਹੈ ਇਹਨਾਂ ਦੀ, ਵਿਚਾਰਾ ਵੀ ਉੱਧਰ ਵਗ ਗਿਆ, ਉੱਧਰ ਵਗ ਗਿਆ, ਕਲਾਸਾਂ ਲਾਉਂਦਾ ਹਨਾ, ਥੱਕ ਤਾਂ ਉਹ ਵੀ ਜਾਂਦਾ, ਪਰ ਉਹ ਨਵਾਂ ਖੂਨ ਹੈ। ਉਹਨੇ ਹੁਣ ਉਹ ਦੇਖ ਲਓ ਵੀ 2 ਮਿੰਟਾਂ 'ਚ ਪੋਹਾ ਬਣਾ ਲੈਣਾ, ਨਾਲੇ ਆਪ ਖਾਊ, ਨਾਲੇ ਮੇਰਾ ਢਿੱਡ ਭਰੂ। ਬਚਤ ਹੀ ਕਰੀ ਹੈ ਨਾ ਉਹਨੇ ਵੀ ਕਿੱਥੇ ਉਹ ਪੋਹਾ ਕਿੰਨੇ ਦਾ ਲਿਆਂਦੀ ਭੂਆ ਥੈਲੀ ਜੀ ਤੂੰ? 50 ਦੀ ਥੈਲੀ ਜੀ ਲਿਆਇਆ, ਉਹ ਦੋ ਤਿੰਨ ਵਾਰੀ ਬਣਾਵਾਂਗੇ ਅਸੀਂ। ਸਬਜ਼ੀ ਪਿਆਜ਼ ਆਪਣੇ ਘਰੇ ਤੁਹਾਨੂੰ ਪਤਾ ਆਮ ਹੁੰਦੀ ਹੈ ਸਬਜ਼ੀਆਂ ਤਾਂ। ਉਹ ਨਾਲੇ ਆਪਦਾ ਢਿੱਡ ਭਰ ਲੂ, ਨਾਲੇ ਮੇਰਾ, ਨਾਲੇ ਘਰ ਦਾ ਖਾਣਾ। ਭਾਵ ਵੀ ਬਚਤ ਹੋਈ। ਬਚਤਾਂ ਛੋਟੀਆਂ ਛੋਟੀਆਂ ਨਾਲ ਹੀ ਤੁਹਾਡੇ ਘਰ 'ਚ ਬਹੁਤ ਫਾਇਦੇ ਹੋ ਜਾਂਦੇ ਆ। ਜਿਵੇਂ ਤੁਸੀਂ ਦੇਖ ਲਓ ਵੀ ਮੈਂ ਬਹੁਤ ਮਾਈ ਆਂ ਵੀ ਹਾਂ, 50 ਰੁਪਈਆਂ 'ਚ ਅਸੀਂ ਤਿੰਨ ਚਾਰ ਵਾਰੀ ਖਾ ਲਾਂਗੇ ਉਹਨੂੰ। ਅਤੇ ਜਿਵੇਂ ਛੋਟੀਆਂ ਛੋਟੀਆਂ ਬੱਚਤਾਂ ਆਪਣੀਆਂ ਆਪਣਾ ਬਹੁਤ ਕੰਮ ਕਰਦੀਆਂ ਵੀ ਠੀਕ ਹੈ ਵੀ ਅੱਗੇ ਤਾਂ ਆਪਾਂ ਨੂੰ ਰੱਬ ਵਧਾਉਂਦਾ, ਪਰ ਦੇਖ ਕੇ ਤਾਂ ਆਪਾਂ ਚੱਲਣਾ ਹੁੰਦਾ ਨਾ। ਇੱਕ ਤਾਂ ਮੇਰੀ ਗੱਲ ਲੜ ਬੰਨ੍ਹ ਲਿਓ, ਜ਼ਿੰਦਗੀ 'ਚ ਕਦੇ ਤੁਸੀਂ ਫੇਲ ਨਹੀਂ ਹੋਵੋਗੇ, ਤਕਲੀਫ ਨਹੀਂ ਆਊ ਤੁਹਾਨੂੰ, ਕਦੇ ਨਹੀਂ ਆਊ। ਕਿਉਂਕਿ ਮੈਂ ਗੁਰੂ ਮਹਾਰਾਜ ਨੂੰ ਜਾਣ ਕੇ ਕਹਿੰਦੀ ਹਾਂ, ਆਪਦੀਆਂ ਵਰਤੀਆਂ ਹੋਈਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੋਈ ਕਰਦਾ ਨਹੀਂ ਹੁੰਦਾ ਪਰਸਨਲ ਗੱਲਾਂ ਸ਼ੇਅਰ। ਅਗਲੇ ਨੂੰ ਐਂ ਹੁੰਦਾ ਵੀ ਜੇ ਆਪਾਂ ਕਿਸੇ ਨੂੰ ਇਹ ਗੱਲਾਂ ਦੱਸਤੀਆਂ ਕਿਤੇ ਅਗਲਾ ਨਾ ਕਾਮਯਾਬ ਹੋ ਜੇ। ਹਰ ਇੱਕ ਦੇ ਢਿੱਡ 'ਚ ਬੇਈਮਾਨੀ ਆ ਵੀ ਉਹ ਨਾ ਕਿਤੇ ਰੱਜ ਕੇ ਰੋਟੀ ਖਾਣ। ਬਈ ਆਪਣੀ ਸਿਹਤ 'ਤੇ ਕੋਈ ਅਸਰ ਨਹੀਂ, ਮੈਂ ਮੇਰੇ ਕਰਮਾਂ ਦਾ ਖਾਣਾ, ਤੁਸੀਂ ਤੁਹਾਡੇ ਕਰਮਾਂ ਦਾ ਖਾਣਾ। ਇੱਕ ਤਾਂ ਲੜ ਮੇਰੀ ਗੱਲ ਬੰਨ੍ਹ ਲਓ ਵੀ ਜਿੰਨਾ ਚਿਰ ਤੁਹਾਡੇ ਕੋਲੇ ਤੁਹਾਡੇ ਹੱਥ 'ਚ ਪੈਸੇ ਨਹੀਂ ਆਉਂਦੇ, ਉਹਨੂੰ ਆਏ ਗਿਣਿਆ ਨਾ ਕਰੋ। ਸਭ ਤੋਂ ਬੰਦਾ ਪਤਾ ਮਾਰ ਕਿਹੜਾ ਖਾਂਦਾ? ਜਿਹੜਾ ਪਹਿਲੀਆਂ 'ਚ ਹੀ ਇਹ ਚੀਜ਼ ਸੋਚ ਲੈਂਦਾ ਵੀ ਸਾਡੇ ਘਰ ਦਾ 20,000 ਆਉਣ ਵਾਲਾ, ਉਹ 20 ਨੂੰ ਪਹਿਲੀਆਂ 'ਚ ਹੀ ਚੱਕ ਦਿੰਦਾ। ਚੱਕੋ ਜੀ 5,000 ਦੀ ਆਹ ਚੀਜ਼ ਲਿਆਓ ਜੀ, 5 ਦੀ ਆਹ ਲਿਆਓ ਜੀ, 20 ਆਉਣ ਵਾਲਾ। ਜਿੰਨਾ ਚਿਰ ਕੋਈ ਪੈਸਾ ਤੁਹਾਡੀ ਮੁੱਠੀ 'ਚ ਨਹੀਂ ਨਾ ਆਉਂਦਾ, ਉਹਨੂੰ ਆਇਆ ਕਦੇ ਨਾ ਗਿਣਿਆ ਕਰੋ, ਚਾਹੇ ਉਹ ਤੁਹਾਡੇ ਪੈਸੇ ਕਿਉਂ ਨਾ ਹੋਣ, ਚਾਹੇ ਤੁਸੀਂ ਵਿਆਜ 'ਤੇ ਕਿਉਂ ਨਾ ਦਿੱਤੇ ਹੋਣ। ਕੁਛ ਵੀ ਹੋ ਸਕਦਾ ਵੀਰੇ, ਕੁਛ ਵੀ। ਤੁਸੀਂ ਕਦੇ ਵੀ ਲੜ ਬੰਨ੍ਹ ਲਿਓ ਮੇਰੀ ਗੱਲ, ਫੇਲ ਨਹੀਂ ਹੋਵੋਗੇ। ਆਉਣ ਵਾਲੇ ਪੈਸੇ ਨੂੰ ਪਹਿਲਾਂ ਨਹੀਂ ਖਰਚਣਾ। ਇਹ ਮੇਰਾ ਵਰਤਿਆ ਹੋਇਆ ਤਜਰਬਾ, ਇਹ ਕਾਮਯਾਬੀ ਦਾ ਇੱਕ ਰਾਜ ਆ ਵੀ ਜਦੋਂ ਮੈਂ ਮਤਲਬ ਜਿੰਨਾ ਚਿਰ ਸਾਡੇ ਘਰੇ ਉਹ ਪੈਸਾ ਨਹੀਂ ਆਉਂਦਾ, ਅਸੀਂ ਉਹਨੂੰ ਲਾਉਣ ਬਾਰੇ ਸੋਚਦੇ ਤੱਕ ਨਹੀਂ। ਜਦੋਂ ਮੇਰੀ ਮੁੱਠੀ 'ਚ ਐਂ ਪੈਸੇ ਆ ਜਾਣ ਵੀ ਹਾਂ 20 ਆ ਗਿਆ ਜਾਂ 50 ਆ ਗਿਆ, ਉਦੋਂ ਅਸੀਂ ਰਾਏ ਕਰਦੇ ਹਾਂ ਵੀ ਇਹਨੂੰ ਕਿੱਥੇ ਲਾਉਣਾ। ਯਕੀਨ ਮੰਨਿਓ, ਸਾਡੀ ਕਾਮਯਾਬੀ ਦਾ ਰਾਜ ਹੈ ਇਹ। ਅਸੀਂ ਬਹੁਤ ਛੋਟੇ ਲੇਵਲ ਤੋਂ ਉੱਠੇ ਹਾਂ, ਬਹੁਤ ਗਰੀਬੀ 'ਚੋਂ ਉੱਠੇ ਹਾਂ। ਤੁਸੀਂ ਸਵਾਲ ਕਰਦੇ ਹੋ ਨਾ ਵੀ ਸਾਡੇ ਸਿਰ ਕਰਜ਼ਾ ਚੜ੍ਹ ਗਿਆ, ਅਸੀਂ ਕਿਹੜੀ ਬਾਣੀ ਪੜ੍ਹ ਗਏ, ਅਸੀਂ ਕਿਹੜਾ ਪਾਠ ਕਰ ਗਏ। ਦੇਖੋ ਵੀਰੇ, ਬਾਣੀ ਪੜ੍ਹਨੀ ਜ਼ਰੂਰੀ ਹੈ ਕਿਉਂਕਿ ਬਾਣੀ ਆਪਣਾ ਸਾਥ ਦਿੰਦੀ ਹੈ।
ਕਰਜ਼ੇ ਦਾ ਮੇਨ ਹੱਲ ਹੈ ਮਿਹਨਤ ਕਰੋ, ਕਮਾਈ ਕਰੋ।
ਦੀਪੂ ਕਹਿ ਰਿਹਾ ਵੀ ਕਰਜ਼ੇ ਦਾ ਹੱਲ ਆ ਕਰਜ਼ੇ ਦਾ ਵੀ ਮਿਹਨਤ ਤੇ ਕਮਾਈ ਕਰੋ, ਉਹਦੀ ਗੱਲ ਸੱਚੀ ਹੈ।
ਛੋਟਾ ਕੰਮ ਹੋਵੇ ਭਾਵੇਂ ਵੱਡਾ, ਪਰ ਮਿਹਨਤ ਕਰੋ।
ਹਾਂ, ਕੰਮ ਛੋਟਾ ਚਾਹੇ ਵੱਡਾ, ਇਹਨੂੰ ਕਦੇ ਨਾ ਸਮਝੋ, ਠੀਕ ਹੈ। ਜੇ ਅਸੀਂ ਦੇਖੀਏ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਦੀਪੂ ਅਗਲੇ ਸਾਲ 'ਚ ਵੀ ਲਾਅ ਆਪਦੀ ਕੰਪਲੀਟ ਕਰ ਜੂਗਾ, ਇੱਕ ਇਹ ਵਕੀਲ ਬਣ ਜੂ। ਪਰ ਇਹਦੇ ਦਿਲ 'ਚ ਕੋਈ ਮੈਂ ਵਾਲੀ ਗੱਲ ਨਹੀਂ ਹੈਗੀ, ਕੋਈ ਇਹਨੂੰ ਐ ਨਹੀਂ ਵੀ ਮੈਂ ਵਕੀਲ ਬਣ ਜੂ, ਕਚਹਿਰੀਆਂ 'ਚ ਬੈਠਣ ਲੱਗ ਜੂ ਵੀ ਆਏਂ ਆ। ਲੋਕ ਦਿਮਾਗ ਛੱਡ ਜਾਂਦੇ, ਪਰ ਨਹੀਂ, ਸਾਡੇ 'ਚੋਂ ਐਸਾ ਕੋਈ ਬੰਦਾ ਨਹੀਂ ਜਿਹੜਾ ਆਪਦੇ ਪੈਰ ਛੱਡ ਜੇ। ਅਸੀਂ ਸਾਰਿਆਂ ਨੇ ਰਲ ਮਿਲ ਕੇ ਆਪਦੀ ਤੰਗੀ ਕੱਟੀ ਹੈ, ਭਾਵੇਂ ਦੀਪੂ ਵਰਗੇ ਛੋਟੇ ਸੀ, ਠੀਕ ਹੈ। ਮੈਂ ਇਹਨਾਂ 'ਤੇ ਬੋਝ ਨਹੀਂ ਪੈਣ ਦਿੱਤਾ ਵੀ ਮੈਂ ਇਹਨਾਂ ਨੂੰ ਕਦੇ ਵੀ ਆਪਣਾ ਦੁੱਖ ਨਹੀਂ ਸੀ ਸ਼ੇਅਰ ਕੀਤਾ। ਮੈਨੂੰ ਐਂ ਸੀ ਵੀ ਕਿਤੇ ਇਹ ਮੇਰੀਆਂ ਗੱਲਾਂ ਸੁਣ ਕੇ ਬੱਚੇ ਨਾ ਕਮਜ਼ੋਰ ਰਹਿ ਜਾਣ। ਤੁਹਾਨੂੰ ਪਤਾ ਵੀ ਵਿਚਾਰੇ ਬੱਚੇ ਹੁੰਦੇ ਆ, ਫਿਰ ਉਹ ਮਾਂ ਬਾਪ ਦੇ ਬਾਹਲੇ ਨੇੜੇ ਹੁੰਦੇ ਆ। ਮੈਂ ਜੇ ਮੇਰੇ ਕੋਲੇ ਪੈਸਾ ਨਾ ਵੀ ਹੁੰਦਾ, ਮੈਂ ਤਾਂ ਵੀ ਜਵਾਕਾਂ ਨੂੰ ਕਹਿ ਦਿੰਦੀ ਵੀ ਮੈਂ ਫਲਾਣੇ ਦਿਨ ਮੰਡੀ ਜਾਊਂਗੀ, ਤੁਹਾਨੂੰ ਆਹ ਚੀਜ਼ ਲਿਆ ਕੇ, ਦੀਪੂ ਖੜਕਾ ਘੱਟ ਕਰ, ਅਤੇ ਆਹ ਲਿਆ ਕੇ ਦੇਊਂਗੀ। ਪਰ ਮੈਂ ਉਹਨਾਂ ਨੂੰ ਸ਼ੇਅਰ ਨਹੀਂ ਸੀ ਕਿਤੇ ਕੀਤਾ ਵਿਚਾਰਿਆਂ ਨੂੰ। ਮੈਨੂੰ ਪਤਾ ਸੀ ਵੀ ਮੈਂ ਤਾਂ ਦੇਖ ਤੰਗੀ ਕੱਟਣੀ ਕੱਟਣੀ ਆ। ਬਾਹਲੀ ਤੰਗੀ ਵਾਲੀਆਂ ਗੱਲਾਂ ਤੁਸੀਂ ਆਪਣੇ ਬੱਚਿਆਂ ਨਾਲ ਨਾ ਕਰਿਆ ਕਰੋ, ਕਿਉਂਕਿ ਆਪਾਂ ਦੇਖ ਫੈਮਿਲੀ ਦੇ ਵਿੱਚ ਇੱਕ ਬੰਦਾ ਹੁੰਦਾ।
ਉਹ ਸਾਰੀ ਕਬੀਲਦਾਰੀ ਚੱਕੀ ਫਿਰਦਾ। ਉਹਦਾ ਮਤਲਬ ਹੁੰਦਾ ਆਪਣੇ ਪੇਰੈਂਟਸ ਨੂੰ ਸਮਝਾਓ ਵੀ ਭਾਈ ਓਵਰ ਖਰਚੇ ਨਹੀਂ ਕਰਨੇ, ਓਵਰ ਖਾਣਾ ਪੀਣਾ ਨਹੀਂ, ਆਪਣੀ ਭਾਈ ਕੰਡੀਸ਼ਨ ਠੀਕ ਠਾਕ ਹੈ ਵੀ ਠੀਕ ਹੈ। ਬੱਚਿਆਂ ਨੂੰ ਜ਼ਰੂਰ ਗਾਈਡ ਕਰੋ, ਸਮਝਾਓ, ਤੁਹਾਡੇ ਸਮਝਾਏ ਬਿਨਾਂ ਬੱਚੇ ਨਹੀਂ ਸਮਝਣਗੇ। ਅਤੇ ਪਰ ਗੱਲਾਂ ਨਾ ਜਵਾਕਾਂ ਕੋਲੇ ਕਰੋ ਰੋਣ ਧੋਣ ਵਾਲੀਆਂ, ਹੈ ਨਾ, ਵੀ ਹਾਏ ਮੇਰੇ ਕੋਲ ਪੈਸੇ ਨਹੀਂ, ਫਿਰ ਕਿਹੜਾ ਪੈਸੇ ਕਿਤੋਂ ਆ ਜਾਂਦੇ ਆ, ਹਾਏ ਆਪਣੇ ਕੋਲੇ ਪੈਸੇ ਨਹੀਂ, ਆਪਾਂ ਕੀ ਕਰਾਂਗੇ। ਉਹ ਤੁਹਾਡੀਆਂ ਗੱਲਾਂ ਦਾ ਬੱਚਿਆਂ 'ਤੇ ਅਸਰ ਪੈ ਜਾਂਦਾ, ਬੱਚੇ ਵਿਚਾਰੇ ਉਹੀ ਰਹਿ ਜਾਂਦੇ ਆ ਸੁੱਕੇ ਜਿਹੇ, ਹੈ ਨਾ, ਵੀ ਉਹ ਆਪਦੇ ਮਾਂ ਬਾਰੇ ਪਿਓ ਬਾਰੇ ਸੋਚਣ ਲੱਗ ਜਾਂਦੇ ਆ, ਠੀਕ ਹੈ। ਸੋ ਸਾਡੀ ਚੱਲ ਬੇਟੀ ਦਾ ਵੈਸੇ ਬੇਟੀ ਸਾਡੀ ਵੀ ਪਤਲੀ ਹੈ ਅਤੇ ਪਰ ਉਹ 'ਤੇ ਅਸਰ ਪੈਂਦਾ ਸੀ। ਮੈਂ ਉਹ ਤੋਂ ਪਾਸੇ ਹੋ ਕੇ ਗੱਲ ਕਰਦੀ, ਦੀਪੂ ਤਾਂ ਮਸਤ ਆ ਪਹਿਲੇ ਦਿਨੋਂ। ਮੇਰੀ ਬੇਟੀ 'ਤੇ ਬਹੁਤ ਅਸਰ ਪੈ ਜਾਂਦਾ ਸੀ ਜਦੋਂ ਮੈਂ ਕੋਈ ਕਬੀਲਦਾਰੀ ਦੀ ਗੱਲ ਕਰਦੀ ਸੀ ਅਤੇ ਮੈਨੂੰ ਪਤਾ ਲੱਗਣ ਲੱਗ ਗਿਆ ਸੀ ਵੀ ਬੇਟੀ ਇਹਦਾ ਧਿਆਨ ਦਿੰਦੀ ਹੈ। ਉਹ ਮੈਂ ਕੋਈ ਗੱਲ ਕਰਦੀ, ਉਹਨੇ ਆ ਕੇ ਪੁੱਛਣਾ ਮੰਮੀ ਕੀ ਹੋ ਗਿਆ, ਉਦੋਂ ਮੈਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਮੇਰੀਆਂ ਗੱਲਾਂ 'ਚ ਦਿਲਚਸਪੀ ਲੈਂਦੀ ਹੈ। ਮੈਂ ਕਹਿੰਦੀ ਕੁਛ ਵੀ ਨਹੀਂ ਹੋਇਆ ਬੇਟੇ। ਹੈ ਮੰਮੀ ਆਪਣੇ ਐਤਕੀ ਨਰਮਾ ਘੱਟ ਹੋਇਆ, ਮੰਮੀ ਆਪਣੇ ਕਣਕ ਘੱਟ ਹੋਈ, ਉਹ ਗੱਲਾਂ 'ਚ ਹਿੱਸਾ ਲੈਣ ਲੱਗ ਗਈ ਸੀ। ਮੈਂ ਕਿਹਾ ਨਾ, ਤੈਨੂੰ ਕੌਣ ਕਹਿੰਦਾ, ਬਥੇਰੀ ਕਣਕ ਹੋਈ ਆਪਣੇ ਤਾਂ ਆੜ੍ਹਤੀਏ 'ਚ ਪੈਸੇ ਪਏ ਆ। ਵੀ ਮੈਂ ਉਹਦੇ ਕੋਲ ਵੀ ਗੱਲ ਨਹੀਂ ਸੀ ਦੱਸਦੀ। ਮੈਨੂੰ ਐਂ ਹੁੰਦਾ ਵੀ ਵਿਚਾਰੀ ਕਿਤੇ ਇਹ ਟੈਨਸ਼ਨ ਲੈ ਕੇ ਵੀ ਇਹਦੇ ਇੱਥੇ ਨਾ ਵਧਣਾ ਫੁੱਲਣਾ ਰਹਿ ਜੇ, ਹੈ ਨਾ। ਦੀਪੂ ਤਾਂ ਰੱਬ ਦੇ ਘਰੋਂ ਹੀ ਮਸਤ ਬੰਦਾ, ਇਹ ਤਾਂ ਮਸਤ ਮੌਲਾ, ਇਹ ਤਾਂ ਵਿਚਾਰਾ ਨੂੰ 1000 ਫੜਾ ਦਿਓ ਤਾਂ ਵੀ ਖੁਸ਼ ਆ ਅਤੇ 100 ਰੁਪਏ 'ਚ ਵੀ ਖੁਸ਼ ਆ। ਮਾਇੰਡ ਹੀ ਨਹੀਂ ਕਰਦਾ ਵੀ ਮੇਰੇ ਕੋਲ 100 ਆ ਕਿ 1000 ਆ। ਇਹ ਤਾਂ ਮੈਂ ਕਹਿੰਦੀ ਹਾਂ ਦੀਪੂ ਵਰਗੀ ਸੋਚ ਹੋਣੀ ਚਾਹੀਦੀ ਹੈ, ਕਦੇ ਟੈਨਸ਼ਨ ਨਹੀਂ ਲੈਂਦਾ। ਸਾਡੇ ਘਰੇ ਨੁਕਸਾਨ ਹੋ ਜੇ ਤਾਂ ਵੀ ਹੱਸ ਪੈਂਦਾ, ਉਹ ਮੰਮਾ ਹੋ ਗਿਆ ਤਾਂ ਹੋ ਗਿਆ ਸਹੀ, ਫਿਰ ਹੁਣ ਕੀ ਕਰ ਸਕਦੇ ਹਾਂ। ਖੈਰ ਹੁਣ ਤਾਂ ਮੈਂ ਵੀ ਸਿੱਖ ਲਈ ਵੀ ਨੁਕਸਾਨ ਜਿਹੜਾ ਵੀ ਹੋ ਜਾਏ ਆਪਾਂ ਹੱਸ ਕੇ ਜਰੋ ਉਹਨੂੰ, ਸਿੱਧੀ ਜਿਹੀ ਗੱਲ ਹੈ, ਨਫੇ ਨੁਕਸਾਨ।
ਨੁਕਸਾਨ ਜਿਹੜਾ ਹੋ ਗਿਆ ਹੋ ਗਿਆ, ਹੱਸ ਕੇ ਜਰੋ, ਰੋ ਕੇ ਜਰੋ, ਤਾਂ ਜਰਨਾ ਪਊਗਾ।
ਹਾਂ, ਨੁਕਸਾਨ ਜਿਹੜਾ ਹੋ ਗਿਆ ਉਹ ਆਪਾਂ ਨੂੰ ਜਰਨਾ ਹੀ ਪੈਂਦਾ, ਰੋ ਕੇ ਕਿਹੜਾ ਫਿਰ ਉਹਦਾ ਕੋਈ ਹੱਲ ਹੋ ਜਾਂਦਾ।
ਹੱਸ ਕੇ ਜਰੋ।
ਜਾਂ ਤਾਂ ਰੋਣ ਦਾ ਅਤੇ ਟੈਨਸ਼ਨ ਲੈਣ ਦਾ ਫਿਰ ਫਾਇਦਾ ਜੇ ਆਪਾਂ ਨੂੰ ਕੋਈ ਹੈਲਪ ਕਰੇ। ਹੈਲਪ ਤਾਂ ਕੋਈ ਕਰਦਾ ਨਹੀਂ, ਹੈਲਪ ਤਾਂ ਆਪਣੀ ਰੱਬ ਕਰਦਾ। ਸੋ ਨਿੱਕੀਆਂ ਨਿੱਕੀਆਂ ਦਾ ਗੱਲਾਂ ਦਾ ਖਿਆਲ ਰੱਖੋਗੇ ਨਾ ਤਾਂ ਸੌਖੇ ਹੋਣ ਲੱਗ ਜਾਓਗੇ। ਖਰਚਾ ਉਨਾ ਕਰੋ ਜਿੰਨੀ ਲੋੜ ਆ। ਤੁਹਾਡੇ ਘਰੇ ਚੀਜ਼ ਤੁਸੀਂ ਓਨੀ ਹੀ ਲੈ ਕੇ ਆਉਣੀ ਹੈ ਜਿੰਨੀ ਤੁਹਾਨੂੰ ਲੋੜ ਹੈ, ਜ਼ਿਆਦਾ ਨਾ ਲੈ ਕੇ ਆਇਆ ਕਰੋ, ਸਿਰਫ 15 ਕੁ ਦਿਨਾਂ ਦਾ ਰਾਸ਼ਨ ਲਿਆਇਆ ਕਰੋ। ਮੇਰੀ ਮੰਨੋਗੇ ਤਾਂ। ਲੋਕ ਮਹੀਨੇ ਮਹੀਨੇ ਚੱਕ ਲਿਆਉਂਦੇ ਪੇਟੀਆਂ 'ਚ, ਵੇਖਿਆ ਮੈਂ ਬਹੁਤੀਆਂ ਦੇ ਦੇਖਿਆ, ਆਪਾਂ ਨਾਂ ਨਹੀਂ ਲਵਾਂਗੇ, ਉਹ ਗੱਲ ਆ ਕੁੱਟ ਖਾਣ ਵਾਲੀ ਗੱਲ ਹੋ ਜਾਂਦੀ ਹੈ। ਖਾਸੇ ਚੌਲ ਚੂਲ ਲਿਆ ਕੇ ਉਹੀ ਕਿਸੇ ਦੀ ਤਨਖਾਹ ਮਿਲਦੀ ਹੈ ਜਾਂ ਕੋਈ ਆਮਦਨ ਆਉਂਦੀ ਹੈ, ਚੌਲ ਚੂਲ ਜਿਵੇਂ ਮੈਂ ਬਹੁਲਿਆਂ ਦੇ ਪੀਪਿਆਂ ਅਲਮਾਰੀਆਂ 'ਚ ਦੇਖਿਆ ਡਿੱਗੇ ਪਏ ਹੁੰਦੇ ਆ, ਸੁਸਰੀ ਪਈ ਹੁੰਦੀ ਹੈ। ਜਿੰਨੀ ਤੁਹਾਨੂੰ ਪਤਾ ਨਾ ਵੀ ਤੁਹਾਡੇ ਘਰੇ ਚੀਜ਼ ਲੱਗੂ, ਤੁਸੀਂ ਓਨੀ ਲੈ ਕੇ ਆਇਆ ਕਰੋ, ਪੈਸਾ ਵੇਸਟ ਨਾ ਕਰਿਆ ਕਰੋ। ਮੰਨ ਲਾ ਹੁਣ ਅਸੀਂ ਸ਼ਹਿਰ 'ਚ ਰਹਿੰਦੇ, ਚੱਲ ਤੁਸੀਂ ਵੈਸੇ ਤੁਹਾਨੂੰ ਪਿੰਡਾਂ 'ਚ ਵੀ ਸਾਰੀਆਂ ਫੈਸਿਲਿਟੀਆਂ ਹੋ ਚੱਲੀਆਂ। 15 ਦਿਨਾਂ ਤੋਂ ਤਾਂ ਪਹਿਲੀ ਗੱਲ ਤਾਂ ਲੋਕ 8 ਦਿਨਾਂ ਤੋਂ ਗੇੜਾ ਮੰਡੀ 'ਚ ਮਾਰਦੇ ਮਾਰਦੇ ਆ। 15 ਦਿਨ ਦਾ ਸਮਾਨ ਲਿਆਓ, ਜ਼ਿਆਦਾ ਜਮ੍ਹਾਂ ਨਾ ਲਿਆਓ, ਕਿਉਂਕਿ ਇੱਕ ਤਾਂ ਸੁੱਕੀ ਚਾਹ ਹੈ ਅਤੇ ਇੱਕ ਹੈ ਹਲਦੀ ਅਤੇ ਇੱਕ ਨਮਕ, ਇਕੱਲੇ ਇਹ ਨਹੀਂ ਖਰਾਬ ਹੁੰਦੇ, ਬਾਕੀ ਸਾਰੇ ਮਸਾਲੇ ਖਰਾਬ ਹੁੰਦੇ ਆ, ਸਾਰੇ ਖਰਾਬ ਹੁੰਦੇ ਆ, ਸਾਰੇ ਚੌਲ ਚੂਲ ਮੂੰਗੀਆਂ ਸਭ 'ਚ ਸੁਸਰੀਆਂ ਪੈ ਜਾਂਦੀਆਂ। ਤੁਹਾਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਮਹੀਨੇ 15 ਦਿਨਾਂ ਦੇ ਵਿੱਚ, ਹੈ ਨਾ, 15 ਦਿਨਾਂ ਦਾ ਐਸਟੀਮੇਟ ਲੈ ਕੇ ਚੱਲੋ ਵੀ 15 ਦਿਨਾਂ 'ਚ ਤੁਸੀਂ ਕਿੰਨਾ ਖਾ ਲੈਂਦੇ ਹੋ, ਕਿੰਨਾ ਤੁਹਾਡੇ ਘਰੇ ਚੌਲ ਲੱਗਦੇ ਆ ਜਾਂ ਦਾਲਾਂ ਲੱਗਦੀਆਂ।
ਸਬਜ਼ੀ, ਹਰੀ ਸਬਜ਼ੀ ਆਣੀ ਹੈ।
ਹੈਂ?
ਹਰੀ ਸਬਜ਼ੀ ਤੀਜੇ ਦਿਨ।
ਹਰੀ ਸਬਜ਼ੀ ਕਿਵੇਂ?
ਦੂਜੇ ਤੀਜੇ ਦਿਨ।
ਹਾਂ,
ਇੱਕ ਦਾਲ ਵੀ ਹੋਣੀ ਜ਼ਰੂਰੀ ਆ ਹਫ਼ਤੇ 'ਚ ਦੋ ਦਿਨ।
ਇੱਕ ਦਿਨ ਦਾਲ ਧਰੋ, ਇੱਕ ਦਿਨ ਸਬਜ਼ੀ। ਦਾਲ ਵੀ ਤੁਹਾਡੇ ਸਰੀਰ ਨੂੰ ਜ਼ਰੂਰੀ ਹੈ ਅਤੇ ਸਬਜ਼ੀ ਵੀ ਜ਼ਰੂਰੀ ਹੈ, ਹੈ ਨਾ। ਅਤੇ ਜਦੋਂ ਹੁਣ ਜਿਵੇਂ ਗਰਮੀਆਂ ਆ ਗਈਆਂ, ਬਿਮਾਰ ਹੋਣੋਂ ਬਚੋਗੇ। ਗਰਮੀਆਂ ਦੇ ਵਿੱਚ ਤੁਸੀਂ ਤਰੀ ਵਾਲੀ ਸਬਜ਼ੀ ਖਾਓ, ਜਾਣੀ ਕਿ ਲਿਕੁਇਡ ਸਬਜ਼ੀਆਂ ਖਾਓ, ਸੁੱਕੀਆਂ ਨਾ ਖਾਓ, ਕਿਉਂਕਿ ਗਰਮੀ 'ਚ ਆਪਾਂ ਸੁੱਕੀ ਪਚਾ ਨਹੀਂ ਸਕਦੇ। ਤੁਸੀਂ ਮਾੜੀ ਜਿਹੀ ਭਿੰਡੀ ਖਾ ਲਿਓ, ਭਿੰਡੀ ਖਾ ਕੇ ਤੁਹਾਡਾ ਪੇਟ ਹੈਵੀ ਹੋ ਜੂ। ਜੇ ਤੁਸੀਂ
2 ਹਫ਼ਤਿਆਂ 'ਚ ਫਾਸਟ ਫੂਡ ਵੀ ਜ਼ਰੂਰੀ ਹੈ, ਕਿਉਂਕਿ ਬੋਡੀ ਮੰਗਦੀ ਹੈ ਚਟਪਟਾ ਕੁਛ ਨਾ ਕੁਛ ਖਾਣ ਨੂੰ।
ਭਿੰਡੀ ਸੁੱਕੀ ਸਬਜ਼ੀ ਖਾਣੀ, ਉਹਨੂੰ ਮੋਰਨਿੰਗ ਟਾਈਮ ਖਾਓ, ਜਲਦੀ ਹਜ਼ਮ ਆਉਂਦੀ ਹੈ। ਸ਼ਾਮਾਂ ਨੂੰ ਘੱਟ ਆਉਂਦੀ ਹੈ। ਸ਼ਾਮਾਂ ਨੂੰ ਤਾਂ ਲਿਕੁਇਡ ਵਾਲੀ ਸਬਜ਼ੀ ਦਾਲ ਹੀ ਆਪਣੇ ਹਜ਼ਮ ਆਉਂਦੀ ਹੈ। ਛੋਟੀਆਂ ਛੋਟੀਆਂ ਗੱਲਾਂ ਦਾ ਖਿਆਲ ਰੱਖੋਗੇ, ਨਾਲੇ ਤੁਹਾਡੇ ਖਰਚੇ ਘਟਣਗੇ।
ਮੰਮੀ, ਜੀਰਾ ਪਾਉਣਾ?
ਹਾਂ, ਜੀਰਾ ਪਾ ਦੇ। ਅਤੇ ਨਾਲੇ ਵੀ ਤੁਹਾਡਾ ਜਿਹੜਾ ਮਤਲਬ ਜਿਹੜੀ ਚੀਜ਼ ਆ, ਉਹ ਖਰਾਬ ਨਹੀਂ ਹੋਊਗੀ। ਬਾਹਲਿਆਂ ਦੇ ਮੈਂ ਪੀਪਿਆਂ 'ਚ ਦੇਖਿਆ, ਸੁਸਰੀਆਂ ਨਾਲ ਬੁਰਾ ਹਾਲ ਹੋਇਆ ਪਿਆ ਹੁੰਦਾ। ਫਾਇਦਾ ਕੀ ਹੈ ਵੀਰੇ, ਕਿਉਂ ਖਰਾਬ ਕਰਦੇ ਹੋ? ਦੋ ਗੱਲਾਂ ਦਾ ਖਿਆਲ ਰੱਖੋ, ਰਾਸ਼ਨ ਲੋੜ ਅਨੁਸਾਰ ਲਿਆਓ, ਸਿਰਫ 15 ਦਿਨਾਂ ਦਾ ਲਿਆਓ। ਅਸੀਂ ਤਾਂ ਹੁਣ ਸ਼ਹਿਰ ਗਏ ਹਾਂ, ਅਸੀਂ ਤਾਂ 8 ਕੁ ਦਿਨਾਂ ਦਾ ਲਿਆਉਣੇ ਆ, 8 ਕੁ ਦਿਨਾਂ ਤੋਂ ਫੇਰ ਲਿਆਉਣਾ, ਕਿਉਂਕਿ ਬਾਜ਼ਾਰ 'ਚ ਤਾਂ ਰਹਿੰਦੇ ਹਾਂ। ਸਮੇਂ ਦੇ ਨਾਲ ਤਾਂ ਪਤਾ ਨਹੀਂ ਲੱਗਦਾ, 500-700 ਦਾ ਚੱਕ ਲਿਆਏ, ਚੱਲ ਮੇਰਾ ਭਾਈ 8-7 ਦਿਨ ਖਾਈ ਜਾਂਦੇ ਆ। ਅਤੇ ਜਿਹੜੇ ਚੱਲ ਮੰਨਿਆ ਪਿੰਡਾਂ 'ਚ ਵੀ ਫੈਸਿਲਿਟੀ ਵੈਸੇ ਤਾਂ ਬਹੁਤ ਹੋ ਚੱਲੀਆਂ, ਥੋੜ੍ਹੀਆਂ ਘੱਟ ਹੋਣਗੀਆਂ। 15 ਦਿਨਾਂ ਦਾ ਰਾਸ਼ਨ ਲਿਆਓ। ਹਰ ਇੱਕ ਨੂੰ ਸ਼ਹਿਰ ਵੱਧ ਤੋਂ ਵੱਧ 5-7 ਕਿਲੋਮੀਟਰ ਲੱਗਦਾ ਹੁੰਦਾ, ਵੱਧ ਤੋਂ ਵੱਧ 10 ਲੱਗਦਾ ਹੁੰਦਾ। 15 ਦਿਨਾਂ ਦਾ ਰਾਸ਼ਨ ਲਿਆਓ, ਉਹੀ ਲਿਆ ਲਿਆ ਇੰਨਾ ਛੱਡ। ਪਹਿਲੀ ਗੱਲ, ਖੰਡ ਦੀਆਂ ਬੋਰੀਆਂ ਲਿਆਉਣੀਆਂ ਬੰਦ ਕਰ ਦਿਓ। ਖੰਡ ਤਾਂ ਤੁਹਾਡੇ ਲਈ ਜਮੀ ਚੰਗੀ ਨਹੀਂ। ਅਸੀਂ ਹੁਣ ਸ਼ੱਕਰ ਅਤੇ ਗੁੜ ਵਰਤਦੇ ਹਾਂ। ਜਿਵੇਂ ਅੱਜ ਦੀਪੂ ਦੁਪਹਿਰੇ ਆਇਆ ਸੀ, ਇਹਨੂੰ ਭੁੱਖ ਲੱਗੀ ਸੀ ਤਾਂ ਆਪਾਂ ਇਹਨੂੰ ਗੁੜ ਵਾਲਾ ਪ੍ਰਸ਼ਾਦ, ਇਹਦੇ ਵਾਲਾ ਸ਼ੱਕਰ ਵਾਲਾ ਪ੍ਰਸ਼ਾਦ ਬਣਾ ਕੇ ਦਿੱਤਾ। ਇਹਨੇ ਪੂਰਾ ਚਾਹ ਕੇ ਖਾਧਾ, ਬਹੁਤ ਟੇਸਟੀ ਬਣਦਾ। ਦੇਸੀ ਘਿਓ 'ਚ ਬਣਾ ਕੇ ਦੇਖਿਓ ਸ਼ੱਕਰ ਵਾਲਾ ਪ੍ਰਸ਼ਾਦ। ਅਸੀਂ ਸ਼ੱਕਰ ਵਾਲੀਆਂ ਸੇਵੀਆਂ ਖਾਂਦੇ ਹਾਂ, ਸ਼ੱਕਰ ਵਾਲੀ ਖੀਰ।
ਫਲੇਵਰ ਪਤਾ ਹੀ ਨਹੀਂ ਲੱਗਦਾ, ਜ਼ਿਆਦਾ ਫਲੇਵਰ ਬੰਦਾ ਮਿੱਠਾ ਹੋ ਸਕਦਾ।
ਹਾਂ, ਦੀਪੂ ਕਹਿੰਦਾ ਮੰਮੀ ਪਤਾ ਹੀ ਨਹੀਂ ਲੱਗ ਰਿਹਾ ਵੀ ਸ਼ੱਕਰ ਦਾ ਪ੍ਰਸ਼ਾਦ ਇੰਨਾ ਟੇਸਟੀ ਬਣਦਾ। ਪਲੀਜ਼ ਖੰਡ ਘਰੋਂ ਕੱਢ ਦਿਓ, ਬੋਰੀਆਂ ਦੀਆਂ ਬੋਰੀਆਂ ਲਿਆ ਕੇ ਘਰੇ ਨਾ ਸਿੱਟਿਆ ਕਰੋ, ਬਹੁਤ ਹਾਨੀਕਾਰਕ ਆ ਤੁਹਾਡੇ ਲਈ। ਗੁੜ ਵਰਤੋ, ਸ਼ੱਕਰ ਵਰਤੋ। ਅਤੇ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹੀਆਂ ਯਾਦ ਰੱਖੋ। ਜਿੰਨਾ ਚਿਰ ਤੁਹਾਡੇ ਹੱਥ ਦੇ ਵਿੱਚ ਪੈਸਾ ਨਹੀਂ ਆਉਂਦਾ, ਉਹਨੂੰ ਕਦੇ ਆਇਆ ਨਹੀਂ ਸਮਝਣਾ। ਆਉਣ ਤੋਂ ਪਹਿਲਾਂ ਪੈਸੇ ਨੂੰ ਕਦੇ ਲਾਉਣਾ ਨਹੀਂ, ਚਾਹੇ ਤੁਹਾਡੇ ਘਰੇ ਲੱਖ ਆਉਣ ਵਾਲਾ 6 ਮਹੀਨਿਆਂ ਤੋਂ, ਚਾਹੇ ਮਹੀਨੇ ਤੋਂ ਪੈਸਾ ਆਉਂਦਾ, ਪਰ ਜਿੰਨਾ ਚਿਰ ਉਹ ਤੁਹਾਡੇ ਘਰੇ ਨਹੀਂ ਆਉਂਦਾ, ਉਹਨੂੰ ਵਰਤਣਾ ਨਹੀਂ। ਇਹ ਨਹੀਂ ਸੋਚਣਾ ਵੀ ਇੰਨੇ ਆਉਣ ਵਾਲੇ ਤੇ ਚੱਕ ਦਿਓ ਨਾ, ਫਿਰ ਤੁਸੀਂ ਤੰਗ ਹੋ ਜਾਂਦੇ ਹੋ। ਰੱਬ ਨਾ ਕਰੇ ਤੁਸੀਂ ਉਹ ਪੈਸਾ ਵਰਤੀ ਬੈਠੇ ਹੋ, ਕੋਈ ਡਿੱਕਾ ਲੱਗ ਜਾਓ, ਪੈਸਾ ਤੁਹਾਨੂੰ ਨਾ ਆਵੇ, ਨਾਲੇ ਤਾਂ ਤੁਸੀਂ ਕਈਆਂ ਥਾਵਾਂ ਤੋਂ ਬੇਜ਼ਬਾਨੇ ਹੋ ਜਾਓਗੇ, ਨਾਲੇ ਤੁਹਾਡਾ ਮਨ ਦੁਖੀ ਹੋਊਗਾ ਵੀ ਪੈਸੇ ਨਹੀਂ ਆਏ। ਠੀਕ ਹੈ, ਦੋ ਗੱਲਾਂ ਦਾ ਪੂਰਾ ਧਿਆਨ ਰੱਖਿਓ। ਇੱਕ ਤਾਂ ਪੈਸਾ ਜਦੋਂ ਤੁਹਾਡੀ ਜੇਬ 'ਚ ਆ ਗਿਆ, ਤੁਸੀਂ ਉਦੋਂ ਲਾਉਣਾ, ਉਦੋਂ ਪਹਿਲਾਂ ਲਾਉਣ ਬਾਰੇ ਨਹੀਂ ਸੋਚਣਾ, ਚਾਹੇ ਜੇ ਤੁਹਾਡਾ ਸਰਕਾਰੀ ਆਉਂਦਾ, ਪ੍ਰਾਈਵੇਟ ਆਉਂਦਾ, ਜੋ ਮਰਜ਼ੀ ਆਉਂਦਾ, ਹੈ ਨਾ। ਦੂਜਾ, ਰਾਸ਼ਨ ਆਪਦਾ ਲੋੜ ਅਨੁਸਾਰ ਲਿਆਓ, ਖਰਚੇ ਘੱਟ ਜਾਣਗੇ। ਅਤੇ ਜਿਹੜਾ ਦੋ ਟਾਈਮ ਦਾ ਆਟਾ ਗੁੰਨਦੇ ਹੋ, ਨਾਲੇ ਤਾਂ ਤੁਹਾਨੂੰ ਨੁਕਸਾਨ ਕਰਦਾ, ਬੇਹਾ ਹੋ ਜਾਂਦਾ, ਨਾਲੇ ਤੁਸੀਂ ਵੇਸਟ ਕਰਦੇ ਹੋ, ਕਿਉਂਕਿ ਹੁਣ ਤਾਂ ਆਟਾ ਵੀ 30 ਰੁਪਏ ਕਿੱਲੋ ਜਾ ਵਗ ਗਿਆ। ਹੁਣ ਤਾਂ ਆਪਾਂ ਨੂੰ ਹਰ ਇੱਕ ਚੀਜ਼ ਹੱਥ ਘੁੱਟ ਕੇ ਚੱਲਣੀ ਪਊਗੀ, ਜੇ ਆਪਾਂ ਆਪਣੀ ਜ਼ਿੰਦਗੀ ਸੌਖੀ ਕਰਨੀ ਆ, ਹੈ ਨਾ।
ਸੁਬਾਹ ਦਾ ਆਟਾ ਸੁਬਾਹ ਗੁੰਨੋ, ਨਾਲੇ ਛੇਤੀ ਗੁੰਨੀ ਦਾ ਥੋੜ੍ਹਾ, ਸ਼ਾਮ ਦਾ ਸ਼ਾਮ ਨੂੰ, ਕਿਉਂਕਿ ਅਸੀਂ ਚਾਹੇ ਰੋਟੀ ਨਾ ਖਾਈਏ, ਭੁੱਖੇ ਸੌਂ ਜਾਈਏ, ਪਰ ਅਸੀਂ ਬੇਹਾ ਆਟਾ ਨਹੀਂ ਯੂਜ਼ ਕਰਦੇ। ਅਸੀਂ ਤਾਜ਼ੀ ਰੋਟੀ। ਕਈ ਵਾਰੀ ਮੈਂ ਨਜਾਇਜ਼ ਥੱਕ ਜਾਂ ਤਾਂ ਦੀਪੂ ਸੇਵੀਆਂ ਦੁੱਧ 'ਚ ਪਾ ਲੈਂਦਾ, ਵਿੱਚ ਸ਼ੱਕਰ ਪਾ ਲੈਂਦਾ, ਢਿੱਡ ਹੀ ਭਰਨਾ ਭਰ ਲੈਂਦੇ ਹਾਂ, ਠੀਕ ਹੈ ਜੀ। ਕਦੇ ਖਿਚੜੀ ਬਣਾ ਲੈਂਦੇ ਹਾਂ, ਜਿਵੇਂ ਹੁਣ ਖੋਆ ਬਣਾਈ ਜਾਂਦਾ, ਸੁਬਾਹ ਰੋਟੀ ਬਣਾਈ ਸੀ। ਇਹਨਾਂ ਗੱਲਾਂ ਦਾ ਧਿਆਨ ਰੱਖੋ, ਖਰਚੇ ਤੁਹਾਡੇ ਸਾਰੇ ਕੁਛ ਹੈਗੇ ਆ ਵੀ ਤੁਸੀਂ ਰੋਕ ਸਕਦੇ ਹੋ। ਜਿੱਥੇ ਤੁਹਾਨੂੰ ਸਰਦਾ ਉੱਥੇ ਪੈਸਾ ਜਮ੍ਹਾਂ ਨਹੀਂ ਲਾਉਣਾ, ਲਾਓ ਉੱਥੇ ਜਿੱਥੇ ਨਹੀਂ ਸਰਦਾ। ਪੈਸਾ ਕਿੱਥੇ ਲਾਉਣਾ? ਆਪਦੀ ਸਿਹਤ ਰਿਲੇਟਡ। ਫਰੂਟ ਫਰਾਟ ਖਾਂਦੇ ਰਹੋ, ਜ਼ਰੂਰੀ ਹੈ ਇਹ। ਜਿਹੜੇ ਡਾਕਟਰਾਂ ਦੇ ਇਕੱਠੇ ਆਪਣੇ ਪੈਸੇ ਲੱਗਦੇ ਨੇ, ਉਹ ਤੋਂ ਬੱਚਤ ਹੋ ਜਾਂਦੀ ਹੈ। ਖਾਣ ਪੀਣ ਦਾ ਧਿਆਨ ਰੱਖੋ, ਚੰਗਾ ਖਾਓ, ਘਿਓ ਦੁੱਧ ਕਦੇ ਬੰਦ ਨਾ ਕਰੋ। ਮੈਂ ਕਹਿੰਦੀ ਹਾਂ ਬੰਦ ਹੀ ਨਾ ਕਰੋ ਘਿਓ ਦੁੱਧ ਤਾਂ। ਘਿਓ ਦੁੱਧ ਤੋਂ ਬਿਨਾਂ ਬੰਦਾ ਕੁਛ ਨਹੀਂ। ਇਕੱਲੇ ਜਿਹਨਾਂ ਨੂੰ ਅਲਸਰ ਹੈ, ਬੰਦੇ ਨੂੰ ਅਲਸਰ, ਪੇਟ 'ਚ ਜ਼ਖਮ ਹੈ, ਉਹ ਦੁੱਧ ਅਤੇ ਘਿਓ ਬੰਦ ਕਰ ਦਿਓ, ਹਲਕੀ ਮੱਖਣੀ ਖਾ ਸਕਦੇ ਆ, ਖਾ ਸਕਦੇ ਹੋ। ਮੈਂ ਖਾਧੀ ਹੈ ਅਲਸਰ ਦੇ ਵਿੱਚ। ਸਾਰਾ ਪਰਹੇਜ਼ ਰੱਖ ਕੇ ਤਾਂ ਆਪਾਂ ਤੁਰ ਹੀ ਨਹੀਂ ਸਕਦੇ। ਮੈਨੂੰ ਅਲਸਰ ਦੀ ਬਿਮਾਰੀ ਸੀ, ਮੈਂ ਉਦੋਂ ਮੱਖਣੀ ਖਾ ਲੈਂਦੀ ਸੀ, ਥੋੜ੍ਹੀ ਜਿਹੀ ਮੱਖਣੀ ਸਬਜ਼ੀ 'ਚ ਪਾ ਲੈਂਦੀ ਸੀ ਅਤੇ ਪਤਲੀ ਜਿਹੀ ਦਹੀਂ ਦੀ ਲੱਸੀ ਕਰਕੇ ਪੀ ਲੈਂਦੀ ਸੀ। ਵੀ ਜਮਾਂ ਨਹੀਂ ਸੀ ਮੈਂ ਛੱਡਿਆ ਦੁੱਧ ਘਿਓ, ਮੈਂ ਝੂਠ ਮਾਰਾਂ, ਰੋਗਾਂ ਨਾਲ ਬਹੁਤ ਲੜੀ ਹਾਂ। ਥੋੜ੍ਹੀ ਜਿਹੀ ਲੱਸੀ ਜਿਹੀ ਬਣਾ ਕੇ ਉਹ ਪੀ ਲੈਂਦੀ ਪਤਲੀ ਜਿਹੀ, ਵਿੱਚ ਹਲਦੀ ਪਾ ਲੈਂਦੀ, ਕਿਉਂਕਿ ਹਲਦੀ ਨਾਲ ਉਹ ਲੱਸੀ ਦੇ ਗੁਣ ਬਣ ਜਾਂਦੇ ਸੀਗੇ। ਅਤੇ ਖਾਣੇ 'ਚ ਕਾਲੀ ਮਿਰਚ ਪਾ ਲੈਂਦੀ ਸੀ। ਬਹੁਤ 5-6 ਮਹੀਨੇ ਮੈਂ ਪਰਹੇਜ਼ ਰੱਖਿਆ, ਅਲਸਰ ਜਦੋਂ ਮੈਂ ਆਪਦੀ ਖਤਮ ਕੀਤੀ ਹੈ। ਅਤੇ ਹਲਕੀ ਜਿਹੀ ਮੱਖਣੀ ਪਾ ਲੈਣੀ। ਜਮਾਂ ਬੰਦ ਕੋਈ ਚੀਜ਼ ਨਾ ਕਰੋ, ਕਿਉਂਕਿ ਜਦੋਂ ਤੁਸੀਂ ਜਮਾਂ ਬੰਦ ਕੁਛ ਕਰਦੇ ਨੇ, ਤੁਹਾਡੀ ਬੋਡੀ ਭੁੱਲ ਜਾਂਦੀ ਹੈ, ਸਾਰਾ ਕੁਛ ਭੁੱਲ ਜਾਂਦੀ ਹੈ। ਆਪਣੀ ਬੋਡੀ ਵੀ ਨਵੇਂ ਤੋਂ ਨਵਾਂ ਕੁਛ 15-20 ਦਿਨਾਂ ਤੋਂ ਭਾਲਦੀ ਹੈ। ਸੋ ਕਦੇ ਨਾ ਕਦੇ ਤਾਂ ਬਾਹਰ ਖਾ ਲਿਆ ਕਰੋ, ਕੋਈ ਚੱਕਰ ਨਹੀਂ। ਖਾਇਆ ਉਹ ਕਰੋ ਜਿਹੜਾ ਤੁਹਾਨੂੰ ਪਤਾ ਹੋਵੇ ਵੀ ਇਹਦੇ ਵਿੱਚ ਨੁਕਸਾਨਦੇਹ ਚੀਜ਼ਾਂ ਘੱਟ ਆ, ਵੀ ਨੁਕਸਾਨ ਘੱਟ ਹੋਊਗਾ, ਹੈ ਨਾ, ਉਹ ਚੀਜ਼ ਖਾ ਲਓ, ਥੋੜ੍ਹੀ ਥੋੜ੍ਹੀ ਮਾਤਰਾ 'ਚ ਖਾ ਲਓ, ਕੋਈ ਚੱਕਰ ਨਹੀਂ ਵੀ ਢਿੱਡ ਭਰ ਕੇ ਹੀ ਖਾਣੀ ਆ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ, ਜ਼ਿੰਦਗੀ 'ਚ ਖੁਸ਼ੀਆਂ ਤੁਹਾਡੇ ਆਉਣੀਆਂ ਲੱਗ ਜਾਣਗੀਆਂ, ਆਉਣਗੀਆਂ, ਮੇਰੇ 'ਤੇ ਯਕੀਨ ਕਰੋ, ਮੈਂ ਇਹ ਚੀਜ਼ਾਂ ਹੰਢਾਈਆਂ ਹੋਈਆਂ, ਠੀਕ ਹੈ। ਇੱਕ ਤਾਂ ਆਪਣੇ ਬੱਚਿਆਂ ਨੂੰ ਆਪਣੀ ਫੈਮਿਲੀ ਦੇ ਵਿੱਚ ਐਡਜਸਟ ਹੋਣਾ ਸਿਖਾਓ, ਉਹ ਤੁਹਾਡੇ ਹੈਲਪਰ ਬਣਨ, ਨਾ ਕਿ ਤੁਹਾਡੇ ਬਰਾਬਰ ਦੇ ਸ਼ਰੀਕ ਬਣਨ। ਬੱਚਿਆਂ ਨੂੰ ਜ਼ਰੂਰ ਗਾਈਡ ਕਰੋ ਵੀ ਆਪਾਂ ਸਾਰੇ ਕੰਮ ਕਰਦੇ ਹਾਂ ਭਾਈ, ਰਲ ਕੇ ਕਰਾਂਗੇ, ਹੈ ਨਾ, ਵੰਡ ਕੇ ਕਰੋ, ਇੱਕ ਬੰਦੇ ਦੇ ਸਿਰ ਬੋਝ ਨਾ ਪਾਓ। ਐਂ ਨਾ ਸੋਚੋ ਵੀ ਫਲਾਨਾ ਬੰਦਾ ਹੀ ਕਰੂਗਾ, ਮੈਂ ਨਹੀਂ ਕਰਦਾ। ਮੈਂ ਉਹ ਫਿਰਦਾ ਦੀਪੂ, ਦੀਪੂ ਝੂਠ ਨਹੀਂ ਬੋਲਦਾ, ਤੁਸੀਂ ਉਹਨੂੰ ਐਂ ਪੁੱਛ ਲਿਓ ਵੀ ਮੈਂ ਕਿੰਨੀ ਮਰਜ਼ੀ ਬਿਮਾਰ ਹੋਵਾਂ, ਕਦੇ ਟਲੀ ਨਹੀਂ। ਮੇਰੇ ਨਾਲ ਲੜ ਪੈਂਦੇ ਸੀ ਇਹ ਜਵਾਕ ਵੀ ਤੂੰ ਟੇਕ ਕੇ ਨਹੀਂ ਪੈਂਦੀ। ਮੈਂ ਜੇ ਮੇਰੇ ਆਪਰੇਸ਼ਨ ਵੀ ਹੋਇਆ ਹੁੰਦਾ ਵਿੱਚ, ਮੈਂ ਫਿਰ ਵੀ ਕਹਿ ਦਿੰਦੀ ਮੈਂ ਪਈ ਲਸਣ ਛਿੱਲ ਦੂੰ। ਮੈਨੂੰ ਪੈਣਾ ਔਖਾ ਲੱਗਦਾ ਵੀ ਮੈਂ ਕੁਛ ਨਾ ਕੁਛ ਇਹਨਾਂ ਦੀ ਹੈਲਪ ਕਰਾਂ, ਤਾਂ ਮੈਂ ਕਹਿੰਦੀ ਮੈਂ ਪਈ ਲਸਣ ਛਿੱਲ ਦੂੰ, ਮੈਨੂੰ ਫੜਾ ਦਿਓ ਲਿਆ।
ਮੰਮੀ, ਹਲਦੀ ਪਹਿਲਾਂ ਪਾਉਣੀ ਹੈ ਕਿ ਕੀ ਹੋਇਆ?
ਹੈਂ?
ਪਹਿਲਾਂ ਹਲਦੀ ਪਾਉਣੀ ਕਿਵੇਂ?
ਪਿਆਜ਼ ਪੂਜ ਭੁੰਨ ਕੇ, ਹਾਂ, ਸਾਰਾ ਕੁਛ ਪਾ ਲਾ, ਹਲਦੀ ਹੁਲਦੀ।
ਹੂੰ।
ਅਤੇ ਮੈਂ ਪਈ ਵੀ ਕਹਿ ਦਿੰਦੀ ਸੀ ਵੀ ਲਿਆ ਦੀਪੂ ਮੈਂ ਆਹ ਕਰਦਾ ਆਹ ਕਰਦਾ, ਪਹਿਲੇ ਲੜ ਪੈਂਦੇ ਸੀ ਵੀ ਨਹੀਂ ਤੂੰ ਪੈ ਜਾ, ਤੂੰ ਪਿਆ ਨਹੀਂ ਜਾਂਦਾ, ਲਿਆ ਮੈਂ ਫਲੀਆਂ ਡੁੰਗਦਾ। ਮੇਰਾ ਗਰਮੀ 'ਚ ਆਪਰੇਸ਼ਨ ਹੋਇਆ ਸੀ, ਮੇਰੇ ਤਾਂ ਆਪਰੇਸ਼ਨ ਯਾਦ ਹੀ ਰਹੂਗਾ। ਜਿੱਦੇ ਮੇਰਾ ਆਪਰੇਸ਼ਨ ਹੋਣਾ ਸੀ, ਉਦੋਂ ਦੂਜੇ ਦਿਨ ਬਾਅਦ ਹੀ ਵਿਚਾਰੇ ਸਿੱਧੂ ਦੀ ਡੈਥ ਹੁੰਦੀ ਹੈ, ਮੂਸੇ ਵਾਲੇ ਦੀ। ਉਹ ਆਪਰੇਸ਼ਨ ਦਾ ਮੇਰੇ ਯਾਦ ਹੀ ਹੈ ਮੈਨੂੰ, ਮਤਲਬ ਆਪਰੇਸ਼ਨ ਯਾਦ ਆ ਕੇ ਨਾਲ ਸਿੱਧੂ ਦੀ ਯਾਦ ਆਉਂਦੀ ਹੈ ਵੀ ਬਹੁਤ ਮਾੜਾ ਹੋਇਆ।
ਤੇ ਸੋ ਆਪਣੇ ਬੱਚਿਆਂ ਨੂੰ ਆਪਣੀ ਕਬੀਲਦਾਰੀ ਬਾਰੇ ਥੋੜ੍ਹਾ ਥੋੜ੍ਹਾ ਜ਼ਰੂਰ ਦੱਸੋ, ਜ਼ਿਆਦਾ ਨਾ ਦੱਸੋ ਵੀ ਬੱਚਿਆਂ 'ਤੇ ਅਸਰ ਪੈ ਜੇ, ਵਿਚਾਰੇ ਕਮਜ਼ੋਰ ਹੋ ਜਾਣ। ਪਰ ਇਹਨਾਂ ਨੂੰ ਜ਼ਰੂਰ ਗਾਈਡ ਕਰੋ ਵੀ ਆਪਣਾ ਇੰਨੀ ਕੁ ਔਕਾਤ ਦੇ ਮਾਲਕ ਹਾਂ, ਆਪਣੇ ਕੋਲ ਆਹ ਕੁਛ ਹੈ, ਠੀਕ ਹੈ। ਸ਼ੌਂਕ ਪੂਰੇ ਕਰੋ, ਆਪਦੀ ਲਿਮਟ 'ਚ ਕਰੋ, ਹੈ ਨਾ, ਕਿਉਂਕਿ ਦੁਨੀਆ ਨੂੰ ਕੋਈ ਜਿੱਤ ਨਹੀਂ ਸਕਦਾ। ਤੁਹਾਡੇ ਛੋਟੇ ਛੋਟੇ ਸ਼ੌਂਕ ਵੀ ਤੁਹਾਨੂੰ ਜ਼ਿੰਦਗੀ ਜਿਉਣਾ ਸਿਖਾ ਦਿੰਦੇ ਆ, ਹੈ ਨਾ। ਅਤੇ ਗੱਲਾਂ ਬਾਤਾਂ ਆਪਾਂ ਹੋਰ ਵੀ ਕਰਾਂਗੇ ਅਗਲੀ ਵੀਡੀਓ 'ਚ। ਵੀਡੀਓ ਲੰਬੀ ਹੋ ਜਾਂਦੀ ਹੈ, ਗੱਲਾਂ ਕਰਨ ਤੋਂ ਬਹੁਤ ਜੀਅ ਕਰਦਾ, ਕਿਉਂਕਿ ਅੱਜ ਮੈਂ ਫਰੀ ਸੀ ਥੋੜ੍ਹੀ ਜਿਹੀ, ਦੀਪੂ ਖਾਣਾ ਬਣਾਈ ਜਾਂਦਾ ਅਤੇ ਕੱਟ ਪੀਸਾਂ ਵਾਲੇ ਦਿਨ ਮੈਂ ਜ਼ਿਆਦਾ ਥੱਕਦੀ ਹਾਂ। ਜਿਵੇਂ ਅੱਜ ਸੂਟ ਵੇਚੇ ਆ, ਸੂਟ ਤਾਂ ਚੱਲ ਸਿੱਧਾ ਹਿਸਾਬ ਹੈ, ਭਾਲਣੇ ਨਹੀਂ ਪੈਂਦੇ, ਸੂਟ ਤਾਂ ਸਿੱਧੇ ਚੱਕ ਚੱਕ ਫੜਾਉਂਦੇ ਆ, ਕੱਟ ਪੀਸ ਭਾਲਣੇ ਪੈਂਦੇ, ਉਹਨਾਂ 'ਚ ਮਿਹਨਤ ਵੱਧ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਸੋ ਆਪਣਾ ਖਿਆਲ ਰੱਖੋ, ਆਪਣੇ ਪਰਿਵਾਰ ਦਾ ਖਿਆਲ ਰੱਖੋ, ਛੋਟੀਆਂ ਛੋਟੀਆਂ ਬਚਤਾਂ ਕਰੋ, ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਜ਼ਿਆਦਾ ਓਵਰ ਨਾ ਚੱਲੋ, ਜਿੱਥੇ ਤੁਹਾਡਾ ਸਰਦਾ ਉੱਥੇ ਖਰਚ ਨਾ ਕਰੋ, ਖਰਚ ਉੱਥੇ ਕਰੋ ਜਿੱਥੇ ਨਹੀਂ ਸਰਦਾ। ਖਰਚ ਸਿਹਤ ਲਈ ਕਰੋ, ਕਿਉਂਕਿ ਸਿਹਤ ਤੁਹਾਡਾ ਸਾਥ ਦਿੰਦੀ ਹੈ। ਖਾ ਪੀ ਕੇ ਤੁਸੀਂ ਕੰਮ ਕਰੋਗੇ, ਠੀਕ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਮਨਜੀਤ ਕੌਰ ਵੱਲੋਂ। ਦੀਪੂ, ਦੀਪ, ਸਤਿ ਸ੍ਰੀ ਅਕਾਲ ਕਰ ਦਿਓ।
ਹਾਂਜੀ। ਸਤਿ ਸ੍ਰੀ ਅਕਾਲ ਸਭ ਨੂੰ ਜੀ।
ਦੀਪੂ ਵੱਲੋਂ ਵੀ ਸਤਿ ਸ੍ਰੀ ਅਕਾਲ ਤੇ ਮੇਰੇ ਵੱਲੋਂ ਵੀ। ਆਪਣਾ ਆਪਣੇ ਪਰਿਵਾਰ ਦਾ ਖਿਆਲ ਰੱਖੋ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।